ਅੱਜ ਜਿਹੜੀ ਇਹ ਮੈਂ ਤੁਹਾਡੇ ਸਾਹਮਣੇ ਵੀਡੀਓ ਬਣਾ ਰਿਹਾ ਹਾਂ, ਇਹ ਇਕੱਲੀ ਪੰਜਾਬ ਲਈ ਜਾਂ ਪੰਜਾਬੀਆਂ ਲਈ ਨਹੀਂ ਹੈ। ਇਹ ਵੀਡੀਓ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਹੇ ਉਹਨਾਂ ਬੱਚਿਆਂ ਲਈ ਹੈ ਜੋ ਕਿਸੇ ਵੀ ਸਟੇਟ ਨਾਲ, ਦੇਸ਼ ਨਾਲ, ਧਰਮ ਨਾਲ, ਜਾਤ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੇ ਮਾਪਿਆਂ ਨਾਲ ਹੈ ਔਰ ਪੰਜਾਬ ਯੂਨੀਵਰਸਿਟੀ ਨਾਲ ਜੁੜੇ ਹੋਏ ਕਾਲਜ ਤੇ ਕਾਲਜਾਂ ਦੇ ਜਿੰਨੇ ਵੀ ਮਾਣਯੋਗ ਪ੍ਰੋਫੈਸਰ ਸਾਹਿਬਾਨ, ਮਾਣਯੋਗ ਪ੍ਰਿੰਸੀਪਲ ਸਾਹਿਬਾਨ, ਮਾਣਯੋਗ ਵਿਦਿਆਰਥੀ ਨੇ, ਉਹ ਕੰਮ ਕਰ ਰਹੇ ਜਿੰਨੇ ਵੀ ਮੁਲਾਜ਼ਮ ਨੇ, ਉਹਨਾਂ ਦੇ ਨਾਲ ਸੰਬੰਧ ਰੱਖਦੀ ਵੀਡੀਓ ਹੈ। ਸੋ ਆਪ ਸਭ ਨੂੰ ਪਤਾ ਲੱਗ ਗਿਆ ਹੈ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਉਹ ਪੰਜਾਬ ਯੂਨੀਵਰਸਿਟੀ ਦੇ ਉੱਤੇ ਜਿਹੜੀ ਸੈਂਟਰ ਹੈ, ਉਹ ਧੱਕੇ ਨਾਲ ਕਾਬਜ਼ ਹੋਣ ਜਾ ਰਹੀ ਹੈ। ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੇ 91 ਸੈਨੇਟ ਮੈਂਬਰ ਸਨ, ਸਿੰਡੀਕੇਟ ਢਾਂਚਾ ਸੀ, ਇਹਨੂੰ ਬਦਲਿਆ ਜਾ ਰਿਹਾ ਹੈ। 91 ਮੈਂਬਰ ਜੋ ਮਾਣਯੋਗ ਅਧਿਆਪਕ ਸਾਹਿਬਾਨਾਂ ਦੁਆਰਾ ਚੁਣੇ ਜਾਂਦੇ ਸਨ, ਸਟੂਡੈਂਟਾਂ ਦੁਆਰਾ ਚੁਣੇ ਜਾਂਦੇ ਸਨ ਅਤੇ ਉਹ ਸੈਨੇਟ ਮੈਂਬਰ ਜਿਹੜੀ ਬਣਦੀ ਸੀ, ਉਹ ਪੂਰੇ ਪੰਜਾਬ ਯੂਨੀਵਰਸਿਟੀ ਨੂੰ ਚਲਾਉਂਦੀ ਸੀ। ਉਸ ਨੂੰ ਬਦਲਿਆ ਜਾ ਰਿਹਾ ਹੈ ਤੇ ਤੁਸੀਂ ਵੇਖਿਆ ਹੋਣਾ ਕਿ ਸੈਂਟਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਇਹ ਸੈਨੇਟ ਸਿੰਡੀਕੇਟ ਢਾਂਚਾ ਬਦਲ ਦਿੱਤਾ ਜਾਵੇ, ਇਹਨੂੰ ਭੰਗ ਕੀਤੀ ਜਾਂਦੀ ਹੈ ਤੇ ਉਹ ਫਿਰ 31 ਮੈਂਬਰ ਜੋ ਅਪੁਆਇੰਟਮੈਂਟ ਕੀਤੇ ਜਾਣਗੇ, ਉਹ ਲਗਾ ਰਹੇ ਨੇ। ਸੋ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਪੰਜਾਬੀਆਂ ਦੀ ਹੈ। ਮੈਂ ਫੇਰ ਬੇਨਤੀ ਕਰਦੇ ਹਾਂ, ਉਹ ਹਰ ਇੱਕ ਧਰਮ, ਹਰ ਇੱਕ ਵਰਗ, ਹਰ ਇੱਕ ਨੌਜਵਾਨ ਦੇ ਨਾਲ ਸੰਬੰਧ ਰੱਖਦੀ ਹੈ ਜਿਹੜਾ ਉੱਥੇ ਪੜ੍ਹ ਰਿਹਾ ਹੈ ਜਾਂ ਜਿਨ੍ਹਾਂ ਦੇ ਬੱਚੇ ਜਾ ਕੇ ਉੱਥੇ ਪੜ੍ਹਨਗੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਪੰਜਾਬ ਯੂਨੀਵਰਸਿਟੀ ਦੇ ਨਾਲ ਖੜ੍ਹਾ ਹੋਣਾ ਚਾਹੀਦਾ ਹੈ ਕਿ ਭਾਈ ਇਹ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਇਹਦੇ ਤੇ ਪੰਜਾਬ ਦਾ ਹੱਕ ਹੈ, ਪੰਜਾਬ ਦਾ ਅਧਿਕਾਰ ਹੈ। ਪੰਜਾਬ, ਪੰਜਾਬੀ, ਪੰਜਾਬੀਅਤ ਹਮੇਸ਼ਾ ਯੂਨੀਵਰਸਿਟੀ ਨਾਲ ਖੜ੍ਹੀ ਹੈ, ਖੜ੍ਹੀ ਰਹੇਗੀ। ਤੁਸੀਂ ਵੇਖਿਆ ਹੋਣਾ ਕਿ ਜਿੰਨੀਆਂ ਵੀ ਪੋਲੀਟੀਕਲ ਤੇ ਸਮਾਜਿਕ ਜਾਂ ਰਾਜਨੀਤਿਕ ਪਾਰਟੀਆਂ ਨੇ, ਧਾਰਮਿਕ ਪਾਰਟੀਆਂ ਵੀ ਨੇ, ਉਹ ਸਾਰੀਆਂ ਧਾਰਮਿਕ ਆਗੂ ਵੀ ਨੇ, ਉਹ ਸਾਰੀਆਂ ਪੰਜਾਬ ਯੂਨੀਵਰਸਿਟੀ ਦੇ ਨਾਲ ਖੜ੍ਹ ਰਹੀਆਂ ਨੇ। ਪਿੱਛੇ ਜਿਹੇ ਹੁਣ ਕੱਲ੍ਹ ਪਰਸੋਂ ਗਾਇਕ ਬੱਬੂ ਮਾਨ ਜੀ ਗਏ ਸਨ, ਕਿਸਾਨ ਆਗੂ ਰਾਜੇਵਾਲ ਸਾਹਿਬ ਗਏ ਸਨ, ਸਰਦਾਰ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਪਹੁੰਚੇ ਸਨ, ਜਿੰਨੇ ਵੀ ਪੋਲੀਟੀਕਲ ਲੀਡਰ ਨੇ, ਮਨਦੀਪ ਸਿੰਘ ਜੀ ਜਿਨ੍ਹਾਂ ਨੂੰ ਮੰਨਾ ਜੀ ਕਹਿ ਦਿੰਦੇ ਆ, ਉਹ ਪਹੁੰਚੇ ਸਨ ਤੇ ਹੋਰ ਸਾਰੇ ਬਹੁਤ ਆਗੂ ਐਸੇ ਨੇ ਜਿਹੜੇ ਪੰਜਾਬ ਯੂਨੀਵਰਸਿਟੀ ਨੂੰ ਇਹ ਪੰਜਾਬ ਦੇ ਨਾਲ ਖੜ੍ਹ ਕੇ ਨਾਅ ਦਾ ਨਾਅਰਾ ਮਾਰ ਰਹੇ ਨੇ ਕਿ ਭਾਈ ਪੰਜਾਬ ਯੂਨੀਵਰਸਿਟੀ ਸਾਡੀ ਹੈ, ਸਾਡੀ ਰਹੇਗੀ, ਅਸੀਂ ਬੱਚਿਆਂ ਨਾਲ ਖੜ੍ਹੇ ਹਾਂ ਤੇ ਬੱਚੇ ਸਾਡੇ ਨੇ, ਇਸ ਕਰਕੇ ਪੰਜਾਬ ਯੂਨੀਵਰਸਿਟੀ ਤੇ ਸਾਡਾ ਅਧਿਕਾਰ ਹੈ, ਸਾਡਾ ਹੱਕ ਹੈ। ਇਹਦੇ ਨਾਲ ਮੈਂ ਫੇਰ ਬੇਨਤੀ ਕਰਦੇ ਹਾਂ, ਕਾਲਜਾਂ ਨੂੰ ਬੜਾ ਫਰਕ ਪਏਗਾ, ਤੁਹਾਡੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਤੇ ਬੜਾ ਫਰਕ ਪਏਗਾ ਜੇ ਕਿਤੇ ਸੈਂਟਰ ਪੰਜਾਬ ਯੂਨੀਵਰਸਿਟੀ ਨੂੰ ਲੈ ਲੈਂਦੀ ਹੈ। ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕਿ ਸਾਨੂੰ ਸਾਰਿਆਂ ਨੂੰ ਪੰਜਾਬ ਯੂਨੀਵਰਸਿਟੀ ਦੇ ਨਾਲ ਖੜ੍ਹਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।